hoshiarpur ਦੇ ਮਹਿਲ ਕਲਾਂ ਅਧੀਨ ਪੈਂਦੇ ਪਿੰਡ ਢਾਡਾ ਖੁਰਦ ਦੇ ਵਿੱਚ ਸ਼ਰੇਆਮ ਗੋਲੀਆਂ ਚੱਲੀਆਂ ਨੇ। ਅੱਧੀ ਰਾਤ ਨੂੰ ਪੂਰਾ ਪਿੰਡ ਦਹਿਲ ਜਾਂਦਾ ਹੈ ਗੋਲੀਆਂ ਦੀ ਆਵਾਜ਼ਾਂ ਦੇ ਨਾਲ ਅਤੇ ਇਲਾਕੇ ਦੇ ਵਿੱਚ ਸੁੰਨ ਪਸਰ ਜਾਂਦੀ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਪੂਰੇ ਇਲਾਕੇ ਨੂੰ ਪੁਲਿਸ ਦੇ ਵੱਲੋਂ ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ। ਦਰਅਸਲ ਹੋਇਆ ਇਹ ਹੈ ਕਿ ਥਾਰ ਗੱਡੀ ਦੇ ਵਿੱਚ ਸਵਾਰ ਹੋ ਕੇ ਕੁਝ ਬਦਮਾਸ਼ ਆਉਂਦੇ ਨੇ ਅਤੇ ਸਿੱਧਾ ਪਿੰਡ ਦੇ ਵਿੱਚ ਇੱਕ ਘਰ ਦੇ ਵਿੱਚ ਜਾ ਕੇ ਗੱਡੀ ਦੀ ਟੱਕਰ ਮਾਰ ਦਿੰਦੇ ਨੇ ਅਤੇ ਅੰਦਰ ਦਾਖਲ ਹੋ ਕੇ ਉੱਥੇ ਖੜੇ ਵਾਹਨਾਂ ਦੀ ਭੰਨਤੋੜ ਕੀਤੀ ਜਾਂਦੀ ਹੈ। ਪਰਿਵਾਰ ਦੇ ਉੱਪਰ ਸ਼ਰੇਆਮ ਗੋਲੀਆਂ ਚਲਾਈਆਂ ਜਾਂਦੀਆਂ ਤੇ ਪਰਿਵਾਰ ਦੇ ਵੱਲੋਂ ਕਿਸੇ ਤਰ੍ਹਾਂ ਲੁਕ ਛਿਪ ਕੇ ਆਪਣੀ ਜਿਹੜੀ ਕਿ ਜਾਨ ਬਚਾਈ ਹੋਈ ਹੈ। ਪਰ ਇਸੇ ਦੌਰਾਨ ਇੱਕ ਬਜ਼ੁਰਗ ਜਿਸ ਦੀ ਉਮਰ 80 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਉਹ ਫੱਟੜ ਹੋਇਆ, ਉਸ ਦੇ ਗੋਲੀ ਲੱਗੀ ਹੈ, ਜਿਸ ਨੂੰ ਤੁਰੰਤ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ। ਉਧਰ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈ, ਪਤਾ ਨਹੀਂ ਫਿਰ ਕਿਉਂ ਉਹਨਾਂ ਦੇ ਘਰ ਦੇ ਉੱਪਰ ਇਹ ਹਮਲਾ ਕੀਤਾ ਗਿਆ। ਉਧਰ ਇਲਾਕੇ ਦੇ ਵਿੱਚ ਵਾਪਰੀ ਇਸ ਵਾਰਦਾਤ ਤੋਂ ਬਾਅਦ ਲੋਕ ਕਾਫੀ ਡਰੇ ਹੋਏ ਨੇ, ਸਹਿਮੇ ਹੋਏ ਨੇ ਅਤੇ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਬੇਖੌਫ ਬਦਮਾਸ਼ਾਂ ਦੇ ਉੱਪਰ ਲਗਾਮ ਕੱਸੀ ਜਾਵੇ, ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਵੇ। ਉਧਰ ਮੌਕੇ ਦੇ ਉੱਪਰ ਪਹੁੰਚੇ ਪੁਲਿਸ ਅਫਸਰਾਂ ਦੇ ਵੱਲੋਂ ਪੂਰੇ ਮਾਮਲੇ ਨੂੰ ਲੈ ਕੇ ਹੁਣ ਗੰਭੀਰਤਾ ਦੇ ਨਾਲ ਜਾਂਚ ਪੜਤਾਲ ਆਰੰਭ ਦਿੱਤੀ ਗਈ ਹੈ। ਦੇਖ ਸਕਦੇ ਹੋ ਤਸਵੀਰਾਂ ਕਿ ਡੀਐਸਪੀ ਆਪਣੀ ਟੀਮ ਸਮੇਤ ਮੌਕੇ ਦੇ ਉੱਪਰ ਪਹੁੰਚੇ ਹੋਏ ਨੇ। ਉਹਨਾਂ ਦੇ ਵੱਲੋਂ ਬਕਾਇਦਾ ਜਿਹੜੀ ਕਿ ਉਹ ਥਾਂ ਜਿੱਥੇ ਕਿ ਇਹ ਫਾਇਰ ਕੀਤੇ ਗਏ ਨੇ, ਭੰਨਤੋੜ ਕੀਤੀ ਗਈ ਹੈ, ਉਸ ਘਰ ਦਾ ਮੁਆਇਨਾ ਕੀਤਾ ਗਿਆ ਹੈ, ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਅੱਗੇ ਉਹਨਾਂ ਹੁਣ ਜਿਹੜਾ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਸਖਤ ਕਾਰਵਾਈ ਕੀਤੇ ਜਾਣ ਦਾ ਦਾਅਵਾ ਕੀਤਾ।
ਤਿੰਨ ਗੱਡੀਆਂ ਲੈ ਕੇ।
ਠੀਕ ਹੈ ਜੀ।
ਦਵਾ ਸਾਡੇ ਗੱਡੀਆਂ ਚੋਂ ਨਿਕਲ ਕੇ ਨਾ ਗਲਾਸੀ ਚੱਕ ਕੇ ਨੱਠ ਪਿਆ ਮੂੰਹ ਨੂੰ। ਮੈਂ ਉਹਦਾ ਰਾਹੀ ਮੈਂ ਕਿਹਾ ਪੁੱਤ ਇੱਦਾਂ, ਮੈਂ ਕਿਹਾ ਲੜੋ ਨਾ ਪੁੱਤ, ਬਹਿ ਕੇ ਗੱਲ ਕਰ ਲਓ। ਉਹ ਮੈਂ ਆਉਂਦਿਆਂ ਮੇਰੇ ਸੁੱਟਣ ਲੱਗ ਪਿਆ। ਪੁੱਛਿਆ ਵੀ ਨਹੀਂ ਤੂੰ ਕੌਣ ਆ, ਕੀ ਗੱਲ ਆ। ਗੋਲੀਆਂ ਤਾਂ ਨਹੀਂ ਚਲਾਈਆਂ 10 12।
10 12 ਵਜੇ ਚਲਾਈਆਂ, ਠੀਕ ਹੈ ਜੀ।
ਫੈਰ ਕੱਢੀ ਜਾਂਦਾ।
ਇੱਕ ਆ ਪਿਸਤੌਲ ਸੀਗਾ, ਇੱਕ ਕੀ ਸੀਗਾ?
ਪਿਸਤੌਲ।
ਪਿਸਤੌਲ ਸੀਗਾ ਜੀ, ਠੀਕ ਹੈ। ਤੁਹਾਡੇ ਲੱਗੀ ਇੱਧਰ ਪੜ 'ਚ?
ਇੱਧਰ।
ਇੱਧਰ ਲੱਗੀ, ਠੀਕ ਹੈ ਜੀ।
ਭਾਣਾ ਵਰਤੇ ਜੀ, ਇੱਥੇ ਆਏ, ਆ ਕੇ ਬਸ ਦਵਾ ਦਵ ਗੋਲੀਆਂ ਚਲਾਉਣ ਲੱਗ ਪਏ, ਮਗਰ ਨੱਠ ਕੇ ਮਾਰਨ ਲੱਗ ਪਏ।
ਕੋਈ ਪੁਰਾਣੀ ਰੰਜਿਸ਼ ਹੈ ਤੇ ਇਸ ਤਰ੍ਹਾਂ ਦਾ ਕੋਈ
ਕੋਈ ਨਹੀਂ, ਕੋਈ
ਨਹੀਂ ਨਹੀਂ, ਕੋਈ ਨਹੀਂ
ਤਾਂ ਨਹੀਂ ਮਾਮਲਾ?
ਨਹੀਂ ਸਾਡੀ।
ਸੀਗੀ।
ਕੋਈ ਬੰਦਾ ਜਾਣਦਾ ਪਛਾਣਦਾ ਹੋਵੇ?
ਹਾਂ, ਜਾਣਦੇ ਆ।
ਜਾਣਦੇ ਹੈਗੇ ਬੰਦੇ।
ਕੋਈ ਨਾਮ?
ਨਾਮ ਸੋਨੂ ਆ ਜੀ ਭਲਵਾਨ।
ਇਹ ਸੋਨੂੰ ਭਲਵਾਨ ਸਾਦੇ ਉਹਨੂੰ, ਚੇਤੇ ਦਾ ਇੱਕ ਖੈੜ ਦਾ
ਇਹ ਖੈੜ ਦਾ ਮੁੰਡਾ ਹੈ।
ਕਿੰਨੇ ਟੋਟਲ ਬੰਦੇ ਸੀ?
ਮੁੰਡਾ ਆ।
ਬੰਦੇ 30 35 ਹੋਣੇ ਜੀ ਉਹ।
35 ਕੁ ਹੈਗੇ ਸੀਗੇ।
ਗੱਡੀਆਂ ਕਿੰਨੀਆਂ ਕੁ ਆਈਆਂ ਸੀਗੀਆਂ?
ਗੱਡੀਆਂ ਚਾਰ ਗੱਡੀਆਂ ਸੀਗੀਆਂ, ਬਾਕੀ ਬਹੁਤ ਮੋਟਰਸਾਈਕਲ ਸੀ।
ਚਾਰ, ਬਾਕੀ ਪਤਾ ਨਹੀਂ ਕਿੰਨੀਆਂ, ਅਸੀਂ ਨਹੀਂ ਦੇਖੀਆਂ।
ਜੀ, ਢਾਡਾ ਖੁਰਦ ਤੋਂ ਸਾਨੂੰ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਵੀ ਇੱਥੇ ਕੋਈ ਲੜਾਈ ਹੋਈ ਹੈ ਤੇ ਵਿੱਚ ਫਾਇਰਿੰਗ ਦੀ ਵੀ ਇਨਸੀਡੈਂਟ ਦੀ ਰਿਪੋਰਟ ਹੋਈ ਸੀ, ਤੇ ਉਹ ਤੋਂ ਹੀ ਤੁਰੰਤ ਕਾਰਵਾਈ ਕਰਦੇ ਹਾਂ ਅਸੀਂ। ਜਿਹੜਾ ਹੈਗਾ SHO Mahilpur, ਮੈਂ ਖੁਦ ਤੇ ਸਾਡਾ ਸਾਰਾ ਸਟਾਫ, ਅਸੀਂ ਜਿਹੜਾ ਹੈਗਾ ਅਸੀਂ ਇੱਥੇ ਆ ਕੇ ਪੜਤਾਲ ਕਰ ਰਹੇ ਹਾਂ ਤੇ ਜੋ ਹੁਣ ਤੱਕ ਮੁੱਢਲੀ ਪੜਤਾਲ ਤੋਂ ਸਾਨੂੰ ਇਹੀ ਪਤਾ ਲੱਗਾ ਵੀ ਜਿਹੜਾ ਇੱਥੇ ਪਿੰਡ ਦਾ ਇੱਕ ਮੁੰਡਾ ਹੈਗਾ ਜਿਨ੍ਹਾਂ ਦੇ ਘਰ ਦੇ ਬਾਹਰ ਲੜਾਈ ਹੋਈ ਹੈ, ਤੇ ਉਸ ਤੋਂ ਬਾਅਦ ਅਸੀਂ ਜਿਹੜੀ ਵੀਡੀਓਜ਼ ਵਗੈਰਾ ਵੀ ਉਹ ਵੀ ਟਟੋਲ ਰਹੇ ਹਾਂ ਤੇ ਬਹੁਤ ਜਲਦੀ ਜੋ ਹੋਰ ਸਾਨੂੰ ਪੁਖਤਾ ਚੀਜ਼ਾਂ ਸਾਹਮਣੇ ਆਉਣਗੀਆਂ, ਉਸ ਬਾਬਤ ਤੁਹਾਨੂੰ ਬਰੀਫ ਕਰ ਦਿੱਤਾ ਜਾਊਗਾ।
ਕਿੰਨੇ ਕੁ ਸਰ ਰਾਊਂਡ ਫਾਇਰ ਹੋਏ ਸੀ?
ਜੀ, ਇਸ ਬਾਰੇ ਅਜੇ ਕੁਝ ਵੀ ਕਹਿਣਾ ਮੁਸ਼ਕਿਲ ਹੈ ਕਿਉਂਕਿ ਅਲੱਗ-ਅਲੱਗ ਲੋਕਾਂ ਦੇ ਅਲੱਗ-ਅਲੱਗ ਵਰਜਨਸ ਨੇ, ਤੇ ਪਰ ਅਸੀਂ ਅਜੇ ਮੌਕੇ ਦੀ ਪੜਤਾਲ ਕਰ ਰਹੇ ਹਾਂ। ਜਦੋਂ ਪੜਤਾਲ ਪੂਰੀ ਹੋ ਜਾਊਗੀ, ਤੁਹਾਨੂੰ ਸਾਰਾ ਕੁਝ ਅਸੀਂ
ਠੀਕ।
ਲਾਊਡ ਐਂਡ ਕਲੀਅਰ ਬਰੀਫ ਕਰ ਦਾਂਗੇ।